ਇਹ ਬਈ ਅੱਠ ਮਹੀਨੇ ਉਮਰ ਹੈ ਇਹਦੀ।
ਠੀਕ ਹੈ।
ਮੰਜੂ ਕੇ ਬਲੱਡ ਲਾਈਨ ਦੀ ਹੈ, ਨਾਗ ਘੋੜੇ ਦੀ ਪੋਤੀ ਹੈ, ਨਵਾਬ ਘੋੜੇ ਦੀ ਬੱਚੀ ਹੈ।
ਤੇ ਇਹਦੀ ਉਮਰ ਕਿੰਨੀ ਹੋ ਗਈ?
ਸਤਾਰਾਂ ਮਹੀਨਿਆਂ ਦੀ ਹੈ ਬਈ।
ਲਓ ਜੀ, ਬਹੁਤ ਸ਼ੌਕੀਨ ਚੀਜ਼ ਆ ਬਾਈ। ਲੈ ਵੀ ਜਿਹੜੇ ਸੱਜਣ ਬਾਈ ਘੋੜੇ ਰੱਖਣ ਦੇ ਸ਼ੌਕੀਨ ਨੇ, ਉਹਨਾਂ ਲਈ ਇਹ ਵੀਡੀਓ ਆ ਤੇ ਤੁਸੀਂ ਐਂਡ ਤੱਕ ਦੇਖਿਓ ਬਾਈ, ਇਹ ਵੀਡੀਓ ਤੁਹਾਡੇ ਲਈ ਹੈ। ਆਹ ਬਸ਼ੇਰੀ ਆ ਬਾਈ ਜਿਹੜੀ ਮੈਂ ਤੁਹਾਨੂੰ ਸਾਹਮਣੇ ਦਿਖਾ ਰਿਹਾ। ਤੁਸੀਂ ਇਹਦਾ ਪਹਿਲਾਂ ਤਾਂ ਕੱਦ ਕਾਠ ਚੈੱਕ ਕਰੋ ਹਨਾ, ਬਹੁਤ ਉੱਚਾ ਲੰਮਾ, ਤੇ ਕੰਨ ਚੈੱਕ ਕਰੋ, ਬਹੁਤ ਸ਼ੌਕੀਨ ਆ ਬਾਈ ਇਹ। ਤੇ ਆਪਾਂ ਗੱਲ ਕਰਦੇ ਆਂ ਬਾਈ ਨਾਲ ਸਾਰੀ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਸਭ ਤੋਂ ਪਹਿਲਾਂ ਆਪਣਾ ਪਿੰਡ ਦੱਸ ਦਈਏ ਜੀ ਕਿਹੜਾ?
ਪਿੰਡ ਮਾਨਸਾ ਖੁਰਦ ਬਈ, ਜ਼ਿਲ੍ਹਾ ਬਠਿੰਡਾ।
ਮਾਨਸਾ ਖੁਰਦ, ਜ਼ਿਲ੍ਹਾ ਬਠਿੰਡਾ ਹਨਾ ਜੀ।
ਜ਼ਿਲ੍ਹਾ ਬਠਿੰਡਾ।
ਤੇ ਇਹਦੀ ਉਮਰ ਕਿੰਨੀ ਹੋ ਗਈ?
ਸਤਾਰਾਂ ਮਹੀਨਿਆਂ ਦੀ ਹੈ ਬਈ।
ਸਤਾਰਾਂ ਮਹੀਨਿਆਂ ਦੀ ਆ ਇਹ, ਠੀਕ ਹੈ। ਤੇ ਇਹਦੀ ਲਾਈਨ ਵਗੈਰਾ ਕਿਹੜੀ ਆ ਬਾਈ?
ਅਨਨੋਨ ਹੈ ਬਈ।
ਠੀਕ ਹੈ। ਤੇ ਇਹਦੀ ਜਿਹੜੀ ਮਾਂ ਆਪਣੇ ਕੋਲ ਹੀ ਹੈ?
ਹਾਂ, ਹੈਗੀ ਹੈ।
ਠੀਕ ਹੈ ਬਾਈ। ਤੇ ਸੱਜਣੋ, ਇਹ ਜਿਹੜੀ ਬਸ਼ੇਰੀ ਆ ਬਾਈ, ਇਹ ਸੇਲ ਵਾਸਤੇ ਆ। ਪਹਿਲਾਂ ਤੁਸੀਂ ਕੱਦ ਕਾਠ ਇਹਦਾ ਚੈੱਕ ਕਰੋ ਯਾਰ, ਬਹੁਤ ਉੱਚੀ ਲੰਮੀ ਆ ਬਾਈ ਹਨਾ। ਕਿੰਨੇ ਇੰਚ ਹੋਊ ਬਾਈ ਹਾਈਟ ਇਹਦੀ ਹੁਣ?
ਬਵੰਜਾ ਪਲੱਸ ਹੈਗੀ ਹੈ ਬਈ, ਆਪਾਂ ਮਿਣਿਆ ਤਾਂ ਹੈ ਨਹੀਂ।
ਅੱਛਾ, ਠੀਕ ਹੈ।
ਨਾਟ ਨੂਟ ਦੇ ਘਰਾਂ ਚ ਹੈਗੀ ਹੈ।
ਉਨਾਟ ਨੂਟ ਦੇ ਘਰਾਂ ਚ ਹੈਗੀ ਹੈ ਨਾ ਬਾਈ, ਠੀਕ ਹੈ। ਲੈ ਵੀ ਸੱਜਣੋ, ਤੁਸੀਂ ਦੇਖੋ ਬਾਈ ਬਸ਼ੇਰੀ ਪਹਿਲਾਂ ਤਾਂ ਪੂਰੀ ਟੌਪ ਦੀ ਆ ਤੇ ਇਹ ਬਾਈ ਕੋਲੇ ਸੇਲ ਵਾਸਤੇ ਆ ਹਨਾ। ਤੇ ਦੋ ਬਸ਼ੇਰੀਆਂ ਨੇ, ਇਹ ਜਿਹੜੀ ਬਸ਼ੇਰੀ ਹੈ ਇੱਕ ਨੰਬਰ ਤੇ, ਇੱਕ ਤੁਹਾਨੂੰ ਦੂਜੇ ਨੰਬਰ ਤੇ ਬਸ਼ੇਰੀ ਵੀ ਦਿਖਾਵਾਂਗੇ ਆਪਾਂ, ਤੇ ਉਹ ਵੀ ਤੁਸੀਂ ਚੈੱਕ ਕਰਿਓ, ਠੀਕ ਹੈ। ਤੇ ਆਹ ਦੇਖੋ ਬਾਈ, ਬਹੁਤ ਟੌਪ ਦੀ ਚੀਜ਼ ਹੈ। ਤੇ ਜੇ ਕਿਸੇ ਸੱਜਣ ਮਿੱਤਰ ਨੇ ਬਾਈ ਇਹ ਲੈਣੀ ਹੋਵੇ ਤਾਂ ਮੈਂ ਨੰਬਰ ਦੇਤਾ ਸਕਰੀਨ ਤੇ, ਤੁਸੀਂ ਗੱਲ ਕਰ ਲਿਓ ਬਾਈ ਨਾਲ, ਠੀਕ ਹੈ, ਤੇ ਰੇਟ ਬਣਾ ਲਿਓ। ਬਾਈ ਮਾੜਾ ਜਿਹਾ ਤੋੜ ਦਈਏ ਹਨਾ, ਤੇ ਇੱਕ ਵਾਰੀ ਮਾੜਾ ਜਿਹਾ ਤੋੜ ਦਿਓ ਇਹਨੂੰ। ਲੈ ਵੀ ਤੁਹਾਨੂੰ ਤੋੜ ਕੇ ਵੀ ਦਿਖਾ ਦਿੰਨੇ ਆਪਾਂ ਨਾ। ਲਓ ਜੀ ਦੇਖੋ, ਆ ਜਾਓ ਬਾਈ ਆ ਜਾਓ। ਲਓ ਜੀ, ਕੀ ਬਾਤ ਹੈ। ਤੇ ਕੀ ਡਿਮਾਂਡ ਵਗੈਰਾ ਰੱਖੀ ਆ ਬਾਈ ਇਹਦੀ?
ਫੋਨ ਤੇ ਕਰ ਲਾਂਗੇ ਬਈ, ਫੋਨ ਤੇ ਕਰ ਲਾਂਗੇ।
ਫੋਨ ਤੇ ਕਰੋਗੇ? ਠੀਕ ਆ ਵੀ। ਲੈ ਵੀ ਸੱਜਣੋ, ਨਵੇਂ ਹਾਣ ਦੀ ਬਾਈ ਪੂਰੀ ਘੈਂਟ ਬਸ਼ੇਰੀ, ਜੇ ਕਿਸੇ ਨੇ ਬੱਚੇ ਬੁੱਚੇ ਲੈਣੇ ਹੋਣ ਬਾਈ ਹਨਾ ਅੱਗੇ, ਤਾਂ ਬਹੁਤ ਤਗੜੀ ਚੀਜ਼ ਆ। ਹਾਈਟ ਹੂਟ ਬਹੁਤ ਚੰਗੀ ਆ, ਬਹੁਤ ਸ਼ੌਕੀਨ ਆ, ਕੰਨਾਂ ਕੁੰਨਾਂ ਦੀ ਬਹੁਤ ਚੰਗੀ ਆ ਬਾਈ ਹਨਾ। ਤੇ ਜੇ ਕਿਸੇ ਨੇ ਬਾਈ ਅੱਗੇ ਦੀ ਮਤਲਬ ਬਰੀਡਿੰਗ ਕਰਨੀ ਹੋਵੇ ਇਹਦੇ ਤੋਂ ਤਾਂ ਬਹੁਤ ਚੰਗੀ ਹੋ ਜੂਗੀ ਹਨਾ। ਤੇ ਬਾਕੀ ਨੰਬਰ ਦੇਤਾ ਸਕਰੀਨ ਤੇ, ਬਾਈ ਨਾਲ ਗੱਲ ਕਰ ਲਓ। ਇਹ ਇੱਕ ਨੰਬਰ ਤੁਹਾਨੂੰ ਮੈਂ ਦੂਜੇ ਨੰਬਰ ਵਾਲੀ ਬਾਈ ਜਿਹੜੀ ਬਸ਼ੇਰੀ ਆ ਉਹ ਦਿਖਾਉਣਾਗਾ। ਆ ਸੱਜਣੋ ਹੈਗੀ ਆ ਬਾਈ ਦੋ ਨੰਬਰ ਵਾਲੀ ਬਸ਼ੇਰੀ ਹਨਾ। ਤੁਸੀਂ ਬਾਈ ਚੈੱਕ ਕਰੋ ਯਾਰ, ਖੜਨੀ ਖੁੜਨੀ ਬਾਹਲੀ ਟੌਪ ਦੀ ਆ, ਕੰਨਾਂ ਕੁੰਨਾਂ ਦੀ ਬਾਹਲੀ ਸ਼ੌਕੀਨ ਬਾਈ ਬਸ਼ੇਰੀ ਆ ਬਾਈ, ਜਿਹਦੇ ਘਰੇ ਬਾਗੀਆਂ ਬਾਈ ਨਜ਼ਾਰੇ ਦੇ ਜਾਣਗੀਆਂ ਹਨਾ। ਤੇ ਬਾਈ ਇਹਦੀ ਸਾਨੂੰ ਡਿਟੇਲ ਦੱਸੋ ਵੀ ਕੀ ਡਿਟੇਲ ਹੈ ਇਹਦੀ।
ਇਹ ਬਈ ਅੱਠ ਮਹੀਨੇ ਉਮਰ ਹੈ ਇਹਦੀ।
ਠੀਕ ਹੈ।
ਮੰਜੂ ਕੇ ਬਲੱਡ ਲਾਈਨ ਦੀ ਹੈ, ਨਾਗ ਘੋੜੇ ਦੀ ਪੋਤੀ ਹੈ, ਨਵਾਬ ਘੋੜੇ ਦੀ ਬੱਚੀ ਹੈ।
ਨਵਾਬ ਘੋੜੇ ਦੀ ਬੱਚੀ ਆ ਬਾਈ ਇਹ, ਠੀਕ ਹੈ।
ਬੱਚੀ ਹੈ, ਹਾਂ।
ਲੈ ਬਾਈ ਮਾੜਾ ਜਿਹਾ ਤੋੜ ਕੇ ਦਿਖਾ ਦਈਏ ਹਨਾ, ਆਪਾਂ ਚਾਲ ਚੂਲ ਚੈੱਕ ਕਰਾ ਦਈਏ ਇੱਕ। ਦੇਖੋ ਬਾਈ, ਬੜੀ ਘੈਂਟ ਆ ਬਾਈ ਯਾਰ, ਬਲੈਕ ਕਲਰ ਦੀ, ਫੁੱਲ ਬਲੈਕ ਆ ਬਾਈ। ਲਓ ਜੀ ਚੈੱਕ ਕਰੋ ਤੁਸੀਂ, ਪਿੰਡ ਹੈਗਾ ਬਾਈ ਮਾਨਸਾ ਖੁਰਦ, ਜ਼ਿਲ੍ਹਾ ਬਠਿੰਡਾ ਗਾ। ਬਾਈ ਕੋਲੇ ਘਰੇ ਰੱਖੇ ਹੋਏ ਆ, ਠੀਕ ਹੈ, ਜਾਨਵਰ, ਤੇ ਦੋ ਬਸ਼ੇਰੀਆਂ ਨੇ ਬਾਈ, ਸੇਲ ਕਰ ਰਿਹਾ ਬਾਈ ਇਹ। ਆਜੋ, ਲਓ ਜੀ, ਬਹੁਤ ਸ਼ੌਕੀਨ ਚੀਜ਼ ਆ ਬਾਈ। ਤੇ ਇਹਦਾ ਵੀ ਰੇਟ ਬਾਈ ਫੋਨ ਤੇ ਕਰੋਗੇ?
ਫੋਨ ਤੇ ਹੀ ਕਰ ਲਾਂਗੇ।
ਠੀਕ ਹੈ।
ਬਸ।
ਸੱਜਣੋ, ਇਹ ਦੋ ਬਸ਼ੇਰੀਆਂ ਬਾਈ ਕੋਲੇ ਸੇਲ ਵਾਸਤੇ ਆ ਬਾਈ, ਤੇ ਜੋ ਵੀ ਸ਼ੌਕੀਨ ਮਿੱਤਰ ਪਿਆਰਾ ਹੋਇਆ ਤਾਂ ਬਾਈ ਨਾਲ ਕਰ ਲਿਓ ਸੰਪਰਕ। ਰੇਟ ਵਗੈਰਾ ਬਾਈ ਇਹ?
ਨਵੇਂ ਬੰਦੇ ਦੇ ਘਰੇ ਰੱਖਣ ਵਾਲਾ, ਪੂਰਾ ਸਾਊ ਸੀਲ ਆ ਵੀ ਲੱਤ ਲੁੱਤ ਨਹੀਂ ਮਾਰਦੇ ਜਮਾਂ।
ਅੱਛਾ ਬਾਈ, ਠੀਕ ਹੈ। ਤੇ ਬਾਈ ਜਿਹੜੇ ਵੀ ਸੱਜਣ ਮਿੱਤਰ ਨੂੰ ਲੋੜ ਆ ਨਾ ਬਾਈ, ਤਾਂ ਤੁਸੀਂ ਬਾਈ ਨਾਲ ਕਰ ਲਿਓ ਸੰਪਰਕ, ਠੀਕ ਹੈ। ਹਾਈਟ ਹੁੱਟ ਚੈੱਕ ਕਰੋ ਯਾਰ, ਮੈਨੂੰ ਤਾਂ ਬਹੁਤ ਸੋਹਣੀ ਚੀਜ਼ ਲੱਗੀ ਹੈ ਬਾਈ ਇਹ, ਦੇਖੋ ਹਨਾ। ਬੱਗੇ ਬਰੀਡਿੰਗ ਬਰੂਡਿੰਗ ਬਹੁਤ ਸੋਹਣੀ ਬਰੀਡਿੰਗ ਹੋਊ ਬਾਈ ਇਹਦੇ ਤੋਂ, ਤੇ ਜੇ ਕਿਸੇ ਨੇ ਕਰਨੀ ਆ, ਠੀਕ ਹੈ, ਤੇ ਕਰ ਲਿਓ ਬਾਈ ਨਾਲ ਸੰਪਰਕ, ਰੇਟ ਬਣਾ ਲਿਓ ਬਾਈ, ਠੀਕ ਹੈ। ਤੇ ਬਰੀਡਿੰਗ ਬਾਈ ਦੀ ਇਹ ਘਰ ਦੀਆਂ ਨੇ ਸਾਰੀਆਂ, ਘਰੇ ਹੀ ਤਿਆਰ ਕਰੀਆਂ ਹੋਈਆਂ ਨੇ ਬਾਈ ਕੋਲ, ਠੀਕ ਹੈ। ਲੈ ਵੀ ਵੀਡੀਓ ਕਰ ਦਿਓ ਸ਼ੇਅਰ ਬਾਈ ਮਿੱਤਰੋ ਵੱਧ ਤੋਂ ਵੱਧ, ਜਿਹੜੇ ਵੀ ਸੱਜਣ ਮਿੱਤਰ ਨੂੰ ਅਸਲ ਦੇ ਵਿੱਚ ਲੋੜ ਆ ਬਾਈ ਇਹਨਾਂ ਚੀਜ਼ਾਂ ਦੀ ਹਨਾ, ਤਾਂ ਉਹਨਾਂ ਤੱਕ ਇਹ ਜਿਹੜੀ ਵੀਡੀਓ ਆ ਉਹ ਪਹੁੰਚੇ। ਧੰਨਵਾਦ ਬਾਈ, ਸ਼ੁਕਰੀਆ।